Sidhu Moose Wala ਦੇ ਗੀਤ ਦਾ ਨਵਾਂ ਪੈਰਾ ਸੁਣਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਹਿਲੇ ਗੀਤ ਸੋ ਹਾਈ ਉੱਪਰ ਸੱਤ ਸੌ ਤੀਹ ਮਿਲੀਅਨ ਵਿਊ ਪੂਰੇ ਹੋ ਚੁੱਕੇ ਹਨ ਤੇ ਸੱਤ ਮਿਲੀਅਨ ਤੋਂ ਜ਼ਿਆਦਾ ਇਸ ਗੀਤ ਨੂੰ ਲਾਈਕ ਮਿਲ ਚੁੱਕੇ ਹਨ। ਇਸ ਗੀਤ ਵਿੱਚ ਸਿੱਧੂ ਮੂਸੇਵਾਲਾ ਨਾਲ ਕੰਮ ਕਰਨ ਵਾਲੇ ਯਾਰ ਸਨੀ ਮਾਲਟਨ ਨੇ ਸਟੋਰੀ ਸ਼ੇਅਰ ਕਰਦੇ ਹੋਏ ਇਸ ਗੀਤ ਦੇ ਮਿਊਜ਼ਿਕ ਪ੍ਰੋਡਿਊਸਰ ਬਿਗ ਬਰਡ ਬਾਰੇ ਲਿਖਿਆ, ਬਰਡ ਨੇ ਇਹ ਗੀਤ ਨੀਂਦ ਵਿੱਚ ਹੀ ਤਿਆਰ ਕਰ ਦਿੱਤਾ ਸੀ। ਇਸ ਦੀ ਵੀਡੀਓ ਸਿਰਫ ਪੰਜ ਸੌ ਡਾਲਰ ਵਿੱਚ ਬਣੀ ਸੀ ਤੇ ਇਸ ਵਿੱਚ ਕੋਈ ਗੁੱਚੀ ਜਾਂ ਹੋਰ ਬ੍ਰਾਂਡ ਨਹੀਂ ਲਏ ਸੀ, ਸਿਰਫ ਟੈਲੈਂਟ ਹੀ ਬੋਲਦਾ ਸੀ। ਹੁਣ ਗੱਲ ਕਰਦੇ ਹਾਂ ਸਨੀ ਮਾਲਟਨ ਵੱਲੋਂ ਸ਼ੇਅਰ ਕੀਤੇ ਨੈਵਰ ਫੋਲਡ ਗੀਤ ਦੇ ਉਸ ਪੈਰੇ ਦੀ ਜੋ ਸਿੱਧੂ ਮੂਸੇਵਾਲਾ ਨੇ ਗੀਤ ਵਿੱਚੋਂ ਹਟਾ ਦਿੱਤਾ ਸੀ, ਜਿਸ ਨੂੰ ਸਨੀ ਮਾਲਟਨ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤਾ ਹੈ।
ਸਿਰ ਕਰਜ਼ੇ ਚੜ੍ਹੇ ਨੇ ਪੀੜ੍ਹੀਆਂ ਦੇ, ਹੈ ਇਹ ਮੇਰਾ ਉਹ ਤਾਰਨੇ ਐ। ਤਿੰਨ ਰੜਕਦੇ ਅੱਖਾਂ 'ਚ ਮੈਨੂੰ ਸਹੁੰ ਰੱਬ ਦੀ ਮੈਂ ਮਾਰਨੇ ਐ। ਜਿਹੜੇ ਟੇਢਾ ਝਾਕ ਕੇ ਹੱਸਦੇ ਨੇ, ਦੇਖੀ ਪੈਰਾਂ ਦੇ ਵਿੱਚ ਰਮਦੇ ਨੀ ਸਾਡੇ ਲਾਣੇ 'ਚ।
ਸਨੀ ਮਾਲਟਨ ਦੀ ਇਸ ਕਲਿੱਪ ਤੇ ਇੱਕ ਫੈਨ ਨੇ ਕਮੈਂਟ ਕੀਤਾ ਕਿ ਇਹ ਵਰਸ ਕੁਝ ਕਲਾਕਾਰਾਂ ਦੇ ਗੀਤਾਂ ਨਾਲੋਂ ਕਿਤੇ ਜ਼ਿਆਦਾ ਹਿੱਟ ਹੈ, ਜਿਸ ਉੱਪਰ ਮਾਲਟਨ ਨੇ ਵੀ ਰਿਪਲਾਈ ਕਰਦੇ ਹੋਏ ਕਿਹਾ ਕਿ ਸਿੱਧੂ ਨੇ ਹੋਰ ਵਰਸ ਵੀ ਡਿਲੀਟ ਕੀਤੇ ਹਨ। ਮਾਲਟਨ ਨੇ ਕਿਹਾ, ਬ੍ਰਦਰ ਉਹ ਲਿਖ ਤਾਂ ਸਕਦੇ ਹਨ ਪਰ ਸਾਡੇ ਲੈਵਲ ਦੇ ਨਹੀਂ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ,
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, ਅਠਾਨਵੇਂ ਸੱਤ ਸੌ ਸੱਠ ਚੁਤਾਲੀ ਚਾਰ ਸੌ ਤਰਵੰਜਾ।